ਤੈਨੂੰ ਪਰਮਪਾਲ ਮੈਂ ਇੰਨੀ ਕੁ ਜ਼ਿਆਦਾ ਫੇਮਸ ਕਰ ਦੇਣਾ ਨਾ, ਤੂੰ ਆਹ ਬੰਬੇ ਬੰਬੇ ਛੱਡ ਕੇ ਨਾ ਤੂੰ ਯੂਪੀ ਰਹਿਣ ਲੱਗ ਜਾਣਾ, ਜਿੱਥੇ ਤੂੰ ਉੱਥੇ ਰਹੂੰਗੀ ਜਿੱਥੇ ਤੈਨੂੰ ਕੋਈ ਜਾਣਦਾ ਨਹੀਂ ਹੋਊਗਾ। ਤੈਨੂੰ ਮੈਂ ਇੰਨੀ ਫੇਮਸ ਕਰੂੰਗੀ। ਹਾਂਜੀ, ਜੇ ਕਿਸੇ ਮੇਰੇ ਭੈਣ ਭਰਾ ਨੂੰ ਪ੍ਰੋਬਲਮ ਆ ਨਾ, ਠੀਕ ਆ, ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਕੇ, ਠੀਕ ਆ, ਤੁਸੀਂ ਇਹਦੀ ਸਾਰੀ ਡਿਟੇਲ ਮੇਰੇ ਤੋਂ ਲੈ ਸਕਦੇ ਹੋ। ਇਹਦੀਆਂ ਰਿਕਾਰਡਿੰਗਾਂ ਪਈਆਂ ਹੋਈਆਂ ਆ ਸਾਰੀਆਂ ਮੇਰੇ ਤੋਂ, ਕੋਈ ਇਸ਼ੂ ਨਹੀਂ ਆ। ਐਂਡ ਦੂਜੀ ਗੱਲ, ਇਹ ਜਿਹੜੀ ਵੀਡੀਓ ਨੂੰ ਫੇਕ ਦੱਸ ਰਹੀ ਆ ਨਾ, ਤੁਹਾਡੀਆਂ ਅੱਖਾਂ 'ਚ ਮਿੱਟੀ ਪਾ ਰਹੀ ਆ, ਉਹ ਵੀਡੀਓ ਕੈਮਰੇ ਨਾਲ ਸ਼ੂਟ ਕੀਤੀ ਹੋਈ ਆ, ਠੀਕ ਆ। ਧਿਆਨ ਨਾਲ ਦੇਖਿਓ ਤੁਸੀਂ ਵੀ ਅੱਖਾਂ ਕੱਢ ਕੇ, ਜਿਹੜੇ ਕਹਿੰਦੇ ਨਾ ਤੁਸੀਂ ਅੰਨੇ ਹੋ ਗਏ ਆ, ਉਹ ਵੀਡੀਓ ਫੇਕ ਨਹੀਂ ਆ, ਵੀਡੀਓ ਸੱਚ ਹੈ, ਠੀਕ ਹੈ। ਅਤੇ ਉਹ ਜਿਹੜੀ ਵੀਡੀਓ ਆ ਨਾ, ਉਹ ਭੰਗੜੇ ਵਾਲਾ ਮੁੰਡਾ ਆ, ਜੋ ਕਿ ਪਹਿਲਾਂ ਇਹਦਾ ਬੋਆਏਫਰੈਂਡ ਹੁੰਦਾ ਸੀ ਜਲੰਧਰ ਸਿਟੀ ਵਿੱਚ, ਠੀਕ ਹੈ ਜੀ। ਉਹਦੇ ਨਾਲ ਇਹਦੀ ਵੀਡੀਓ ਆ। ਉਹ ਇਸ ਟਾਈਮ ਮੁੰਡਾ ਪਤਾ ਨਹੀਂ ਜੇਲ੍ਹ 'ਚ ਆ ਜਾਂ ਕਿੱਦਾਂ ਵੀ ਕਿੱਥੇ ਆ, ਮੈਨੂੰ ਨਹੀਂ ਪਤਾ। ਅਤੇ ਉਹ ਵੀਡੀਓ ਰੀਅਲ ਆ, ਠੀਕ ਹੈ, ਤੁਹਾਨੂੰ ਫੁੱਦੂ ਬਣਾ ਰਹੀ ਆ। ਅਤੇ ਇੰਨਾ ਵੀ ਕੋਈ ਰੱਬ ਨੇ ਸੈਂਚੇ ਪਾ ਕੇ ਬੰਦੇ ਨਹੀਂ ਬਣਾਏ ਹੈਗੇ, ਹਮ ਸ਼ਕਲ ਹੋਵੇ ਤੇਰੇ ਵਰਗੀ ਟੀ ਟੀਰੀ ਅੱਖਾਂ ਵਾਲੀਏ ਸਾਲੀਏ। ਹਾਂ ਬਈ, ਆ ਜਾ ਪਰਮਪਾਲ, ਤੇਰੀ ਪਰਚੀ ਨਿਕਲ ਆਈ ਆ, ਆ ਜਾ ਮੇਰੇ ਕੋਲ ਨੂੰ, ਹੁਣ ਤੈਨੂੰ ਮੈਂ ਸੂਤ ਕਰਦੀ ਹਾਂ। ਤੇਰੀ ਇੰਨੀ ਹੈਲਪ ਕੀਤੀ ਕੁੜੀਏ, ਫਿਰ ਵੀ ਤੂੰ ਆਪਣੇ ਲਾਈਫ 'ਚ ਇਹ ਚੀਜ਼ ਕਹਿ ਰਹੀ ਆ ਹਾਂ ਕਿ ਰੋਜ਼ ਨੇ ਫੇਮ ਲਈ ਮੇਰੇ ਫੇਵਰ 'ਚ ਵੀਡੀਓ ਪਾਈ ਆ। ਪੁੱਤ, ਮੇਰੀ ਗੱਲ ਸੁਣ ਲਾ, ਫੇਮ ਲੈਣ ਲਈ ਨਾ ਤੂੰ ਘਰੋਂ ਭੱਜ ਕੇ, ਕਾਪੀ ਦੇਣ ਦੇ ਬਹਾਨੇ ਤੂੰ ਘਰੋਂ ਭੱਜ ਕੇ ਬੰਬੇ ਗਈ ਆ ਲਾਡੀ ਗਿੱਲ ਦੇ ਭਰਾ ਨਾਲ। ਅਸੀਂ ਤਾਂ ਆਪਣੇ ਪਿੰਡ ਬੈਠੇ ਆ, ਲੋਕੇਸ਼ਨ ਚੈੱਕ ਕਰ ਲਾ, ਠੀਕ ਆ। ਤੇਰੇ ਵਾਂਗੂ ਘਰੋਂ ਨਿਕਲ ਕੇ ਨਾ ਅਸੀਂ ਫੇਮ ਲੈਣ ਲਈ ਬੰਬੇ ਨਹੀਂ ਗਏ। ਤੂੰ ਹਰ ਇੱਕ ਨੂੰ ਕਹਿੰਦੀ ਫਿਰਦੀ ਆ ਨਾ ਫੇਮ ਲੈਣ ਲਈ, ਫੇਮ ਲੈਣ ਲਈ। ਉਹ ਜਾ ਸਾਲੀਏ, ਦੁਰ ਫਿੱਟੇ ਮੂੰਹ, ਆਪਣੇ ਮਾਂ ਪਿਓ ਨੂੰ ਧੋਖਾ ਦੇ ਕੇ ਤੂੰ ਮੁੰਡੇ ਨਾਲ ਗਈ ਸੀ ਫੇਮ ਲੈਣ ਲਈ। ਤੇਰੇ ਜਿੰਨਾ ਗਿਰਿਆ ਕੌਣ ਹੋ ਸਕਦਾ? ਤੇਰੇ ਜਿੰਨਾ ਗਿਰਿਆ ਕੌਣ ਹੋ ਸਕਦਾ, ਮੈਨੂੰ ਦੱਸ। ਕੁੱਤਾ ਵੀ ਚਾਰ ਦਿਨ ਕਿਸੇ ਘਰੋਂ ਰੋਟੀ ਖਾ ਲੇ ਨਾ, ਐਸੀ ਗੰਦੀ ਜਨਾਨੀ ਏ, ਕੁੱਤਾ ਵੀ ਚਾਰ ਦਿਨ ਕਿਸੇ ਘਰੋਂ ਰੋਟੀ ਖਾ ਲਵੇ, ਉਹ ਵੀ ਕਦੀ ਭੌਂਕਦਾ ਨਹੀਂ ਉੱਤੇ ਦਰ 'ਤੇ ਆ ਕੇ। ਤੂੰ ਐਸੀ ਗੰਦੀ ਜਨਾਨੀ, ਤੈਨੂੰ ਮੈਂ ਦੱਸਦੀ ਹਾਂ, ਤੂੰ ਖੜ੍ਹ ਜਾ, ਠੀਕ ਆ। ਪਹਿਲੀ ਗੱਲ ਤਾਂ ਪਰਮਪਾਲ, ਤੂੰ ਆਪਣੇ ਮੰਮੀ ਡੈਡੀ ਨੂੰ ਚੀਟ ਕੀਤਾ, ਠੀਕ ਆ। ਦੂਜੀ ਗੱਲ, ਤੂੰ ਲੋਕਾਂ ਨੂੰ ਕਹਿੰਦੀ ਫਿਰਦੀ ਆ ਫੇਮ ਫੇਮ, ਉਹ ਸਾਲੀ ਫੇਮ ਲੈਣ ਤਾਂ ਤੂੰ ਆਪ ਗਈ ਆ। ਅਗੇਨ ਮੈਂ ਫਿਰ ਕਹਿੰਦੀ ਪਈ ਆ, ਫੇਮ ਲੈਣ ਬੰਬੇ ਤੂੰ, ਲਾਡੀ ਗਿੱਲ ਮੁੰਡਾ ਸਿੰਗਰ ਹੈ, ਠੀਕ ਆ। ਗੀਤੇ ਜੈਲਦਾਰ ਭਾਜੀ ਨੂੰ ਤੇਰੀ ਪੂਰੀ ਸਟੋਰੀ ਪਤਾ, ਠੀਕ ਆ। ਉਸ ਟਾਈਮ ਰਾਤ ਨੂੰ ਜਦੋਂ ਗੱਡੀ 'ਚ ਉਹਨਾਂ ਨੇ ਤੈਨੂੰ ਮੁੰਡੇ ਨੂੰ ਭੇਜਿਆ ਲੈਣ, ਠੀਕ ਆ, ਸਾਰੀ ਸਟੋਰੀ ਗੀਤੇ ਜੈਲਦਾਰ ਭਾਜੀ ਜਿਹੜਾ ਸਿੰਗਰ ਆ ਉਹਨੂੰ ਪਤਾ। ਮੈਂ ਨਾਮ ਲੈ ਰਹੀ ਹਾਂ, ਬਹੁਤ ਰਿਸਪੈਕਟ ਕਰਦੀ ਹਾਂ ਭਾਜੀ ਦੀ ਮੈਂ, ਠੀਕ ਆ। ਤੂੰ ਫੋਨਾਂ 'ਤੇ ਲੋਕਾਂ ਦੇ ਕੋਲ ਉਹਨਾਂ ਦੀ ਸਿੰਗਰਾਂ ਦੀ ਬਦਨਾਮੀ ਕਰਦੀ ਆ, ਲਾਡੀ ਗਿੱਲ, ਲਾਡੀ ਗਿੱਲ ਦੇ ਭਰਾ ਦੀ, ਗੀਤੇ ਜੈਲਦਾਰ ਦੀ। ਭਾਜੀ ਤੁਹਾਡੀ ਬਦਨਾਮੀ ਕਰਦੀ ਪਹਿਲੀ ਗੱਲ ਤਾਂ, ਠੀਕ ਆ। ਅਤੇ ਕਹਿੰਦੀ ਕਿ ਮੇਰਾ ਯੂਜ਼ ਕੀਤਾ ਤੁਸੀਂ ਲੋਕਾਂ ਨੇ। ਮੈਂ ਤੁਹਾਡੇ ਮੂੰਹ 'ਤੇ ਕਹਿੰਦੀ, ਮੇਰੇ ਤੋਂ ਸ਼ਾਇਦ ਰਿਕਾਰਡਿੰਗ ਆ ਵੀ ਹੁਣ ਮੈਂ ਤੁਹਾਨੂੰ ਸੁਣਾ ਸਕਦੀ ਹਾਂ, ਕੋਈ ਇਸ਼ੂ ਨਹੀਂ ਆ, ਠੀਕ ਆ। ਔਰ ਇਹਨੂੰ ਕੱਲੀ ਕੱਲੀ ਗੱਲ, ਜਿੰਨੀਆਂ ਵੀ ਮੈਂ ਆਹ ਵੀਡੀਓ ਪਾਈ ਆ, ਕੱਲੀ ਕੱਲੀ ਗੱਲ ਇਹਨੂੰ ਕਸਮ ਖਵਾ ਕੇ ਪੁੱਛੋ ਕਿ ਇਹ ਗੱਲ ਝੂਠ ਆ। ਇਹਦੇ ਪਿੰਡ 'ਚ ਇਨਕੁਆਇਰੀ ਕਰਕੇ ਦੇ ਦੱਸਿਓ ਮੈਨੂੰ, ਇਹਦੇ ਪਿੰਡ ਦਾ ਕੋਈ ਬੰਦਾ ਹੋਊਗਾ ਕਿ ਇਹ ਗੱਲ ਝੂਠ ਹੈ, ਭੱਜ ਕੇ ਗਈ ਸੀ ਕਿ ਹੱਕ ਨਾਲ ਗਈ ਸੀ, ਘਰੋਂ ਪੁੱਛ ਕੇ ਗਈ ਸੀ। Thank you.